ਸਤਿਕਾਰਯੋਗ ਬਾਘਾ ਪੁਰਾਣਾ ਦੀ ਇਸ ਮੰਡੀ ਦੇ ਵਿੱਚ ਆਸੇ-ਪਾਸੇ ਦੇ ਹਲਕਿਆਂ ਤੋਂ ਤੇ ਬਾਘੇ ਪੁਰਾਣੇ ਦੇ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ ਤੇ ਮੇਰੀਓ ਮਾਤਾਓ ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਚਾਹਣਾ ਕਿ ਆਪਾਂ ਸਾਰਿਆਂ ਨੇ ਸੰਘਰਸ਼ ਲੜਨਾ ਹੈ। ਸਮੇਂ ਦੀਆਂ ਸਰਕਾਰਾਂ ਸਾਡੇ ਤੇ ਅਤਿਆਚਾਰ ਕਰ ਰਹੀਆਂ, ਕਿਉਂਕਿ ਉਹ ਆਪਣੀ ਮਨਮਰਜ਼ੀ ਕਰਦੀਆਂ ਤੇ ਸਾਡੇ ਨਾਲ ਧੱਕਾ ਕਰਦੀਆਂ। ਜੇ ਅਸੀਂ ਇਸ ਤਰ੍ਹਾਂ ਥੱਲੇ ਬੈਠ ਕੇ ਆਰਾਮ ਨਾਲ 2-4 ਘੰਟੇ ਆਪਣੇ ਲੀਡਰਾਂ ਦੀਆਂ ਗੱਲਾਂ ਨਾ ਸੁਣਾਂਗੇ ਤਾਂ ਫੇਰ ਮੁਕੰਮਲ ਤੌਰ ਤੇ ਇਹ ਸਰਕਾਰਾਂ ਰੋਜ਼ਾਨਾ ਨਵੇਂ ਕਾਨੂੰਨ ਬਣਾਉਣਗੀਆਂ ਤੇ ਸਾਡੇ ਹੱਥੋਂ ਸਾਰਾ ਕੁਝ ਖੋਹ ਲੈਣਗੀਆਂ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹਣਾ, ਜਿਵੇਂ ਲੰਗਰਾਂ ਦੇ ਵਿੱਚ ਸੇਵਾ ਕਰਦੇ ਐ, ਜਿਵੇਂ ਗੁਰੂ ਘਰ ਦੀ ਸੇਵਾ ਕਰਦੇ ਐ, ਇਹ ਵੀ ਸਾਡਾ ਫਰਜ਼ ਬਣਦਾ ਕਿ ਸਾਨੂੰ ਥੱਲੇ ਬੈਠ ਕੇ ਦੱਬੇ ਮਿੱਧੇ ਕੁਚਲਿਆਂ ਦਾ ਸੰਘਰਸ਼ ਕਰਨਾ ਚਾਹੀਦਾ ਹੈ। ਔਰ ਮੈਂ ਭੂਪੇਸ਼ ਬਘੇਲ ਜੀ, ਸਾਡੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਇੰਚਾਰਜ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਾਰਾ ਕੁਝ ਛੱਡ ਕੇ ਮਗਰਲੇ 5 ਦਿਨਾਂ ਤੋਂ ਲਗਾਤਾਰ ਦੱਬੇ ਮਿੱਧੇ ਕੁਚਲਿਆਂ ਦੀ, ਗਰੀਬਾਂ ਦੀ ਲੜਾਈ ਲੜਨ ਵਾਸਤੇ ਛੱਤੀਸਗੜ੍ਹ ਚੋਂ ਪੋਹ ਦੇ ਇਸ ਮਹੀਨੇ ਭੂਪੇਸ਼ ਬਘੇਲ ਜੀ ਇੱਥੇ ਪਹੁੰਚੇ ਹੈ। ਮੈਂ ਬਾਘੇ ਪੁਰਾਣੇ ਵਾਲਿਓ, ਆ ਜਿਹੜੇ ਖੜੇ ਐ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ, ਜਿਨ੍ਹਾਂ ਨੂੰ ਲੱਗਦਾ ਵੀ ਠੰਡ ਹੈ, ਧੁੱਪੇ ਜਾ ਵੜੀਏ, ਯਾਰ ਹੁਣ ਵਾਹਵਾ ਚਿਰ ਹੋ ਗਿਆ, ਚੱਲੀਏ। ਮੈਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਸੁਣਾਉਣਾ ਚਾਹਣਾ ਤੁਹਾਨੂੰ, ਆਜ਼ਾਦੀ ਤੋਂ ਪਹਿਲਾਂ ਦੀ। ਜਿਹੜੇ ਆਜ਼ਾਦੀ ਦੇ ਦੀਵਾਨੇ ਸਨ, ਉਦੋਂ ਟੈਲੀਫੋਨ ਨਹੀਂ ਚੱਲਦਾ ਸੀਗਾ, ਟੈਲੀਫੋਨ ਤੇ ਅੰਗਰੇਜ਼ ਹੁਕਮਰਾਨ ਜਿਹੜੇ ਲੋਕ ਇਕੱਠ ਕਰਦੇ ਸਨ, ਜਿਵੇਂ ਭਗਤ ਸਿੰਘ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਕਰਤਾਰ ਸਿੰਘ ਸਰਾਭਾ, ਇਹ ਜਦੋਂ ਇਕੱਠ ਕਰਦੇ ਸਨ ਤੇ ਪੁਲਿਸ ਇਹਨਾਂ ਨੂੰ ਕਾਲੇ ਪਾਣੀ ਭੇਜ ਦਿੰਦੇ ਸੀ। ਫੇਰ ਇਹ ਚੋਰੀ ਚੋਰੀ ਇਕੱਠੇ ਹੋਇਆ ਕਰਦੇ ਸੀ ਰਾਤ ਨੂੰ, ਤੇ ਆਜ਼ਾਦੀ ਦੇ ਦੀਵਾਨਿਆਂ ਦਾ ਸੁਨੇਹਾ ਸੁਣਨ ਵਾਸਤੇ ਰਾਤ ਨੂੰ ਕਈ ਵਾਰੀ ਤੜਕੇ ਦੇ 4 ਵੱਜ ਜਾਂਦੇ ਸੀ। ਪਰ ਜਿਨ੍ਹਾਂ ਲੋਕਾਂ ਨੇ ਦੇਸ਼ ਆਜ਼ਾਦ ਕਰਾਇਆ, ਉਹ 4 ਵਜੇ ਤੱਕ ਭੁੱਖੇ ਤਿਹਾਏ, ਥੱਕੇ ਟੁੱਟੇ ਸੁਨੇਹਾ ਲੈ ਕੇ ਜਾਂਦੇ ਸੀ ਤੇ ਫੇਰ ਦੇਸ਼ ਆਜ਼ਾਦ ਹੋਇਆ। ਨਹੀਂ, ਦੇਸ਼ ਆਜ਼ਾਦ ਨਹੀਂ ਹੋਣਾ ਸੀ। ਮੇਰੇ ਸਤਿਕਾਰਯੋਗ ਭਰਾਓ, ਮੈਂ ਹਰੀ ਸਿੰਘ ਖਾਈ ਨੂੰ ਵਧਾਈ ਦੇਣਾ ਚਾਹਣਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੂੰ, ਜਗਸੀਰ ਸਿੰਘ ਬਾਬੇ ਨੂੰ ਵਧਾਈ ਦੇਣਾ ਚਾਹੁੰਦਾ, ਭੋਲਾ ਸਿੰਘ ਸਮਾਜ ਭਾਈ ਨੂੰ ਵਧਾਈ ਦੇਣੀ ਚਾਹੁੰਦਾ, ਕਾਕਾ ਲੋਹਗੜ੍ਹ ਨੂੰ ਵਧਾਈ ਦੇਣੀ ਚਾਹੁੰਦਾ, ਮੈਂ ਹਰਗੜ ਸਿੰਘ ਜੀ ਨੂੰ ਵਧਾਈ ਦੇਣਾ ਚਾਹੁੰਦਾ, ਮੈਂ ਅਮਰ ਸਿੰਘ ਜੀ ਨੂੰ ਵਧਾਈ ਦੇਣਾ ਚਾਹੁੰਦਾ, ਮੈਂ ਲਾਡੀ ਨੂੰ ਵਧਾਈ ਦੇਣਾ ਚਾਹੁੰਦਾ, ਸਾਡੇ ਸ਼ਾਹਕੋਟ ਨੂੰ ਮੈਂ ਵਧਾਈ ਸੰਦੀਪ ਸੰਧੂ ਨੂੰ ਦੇਣੀ ਚਾਹੁੰਦਾ, ਸ਼ੇਰ ਸਿੰਘ ਘੁਬਾਇਆ ਐਮਪੀ ਨੂੰ ਦੇਣੀ ਚਾਹੁੰਦਾ ਕਿ ਅੱਜ ਤੁਸੀਂ ਆਏ ਹੋ। ਆਪਾਂ ਸਾਰਿਆਂ ਨੇ ਕਾਂਗਰਸ ਪਾਰਟੀ ਗਰੀਬਾਂ ਤੇ ਕਿਸਾਨਾਂ ਦੀ ਲੜਾਈ ਆਪਾਂ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਲੜਨੀ ਹੈ। ਹੁਣ ਹੋਇਆ ਕੀ ਮਾਤਾ ਜੀ, ਓਏ ਪਿੰਡਾਂ ਵਾਲਿਓ, ਮੇਰੇ ਸਤਿਕਾਰਯੋਗ ਭਰਾਓ, ਕੀ ਹੋਇਆ ਤੁਹਾਨੂੰ ਪਤਾ ਹੈ? ਓਏ ਨਰੇਗਾ ਬੰਦ ਕਰ ਦਿੱਤੀ ਗਈ ਹੈ। ਉਹ ਜਿਹੜੇ 25-30 ਦਿਨ ਲੱਗਦੇ ਸੀ, ਹੁਣ ਉਹ ਵੀ ਬੰਦ ਹੋ ਜਾਣਗੇ ਮਾਰਚ ਦੇ ਮਹੀਨੇ ਤੋਂ 2 ਮਹੀਨਿਆਂ ਨੂੰ। ਆਹ ਲੋਹ ਪੁਰਸ਼ ਡਾਕਟਰ ਮਨਮੋਹਨ ਸਿੰਘ, ਜਿਹੜਾ ਆਮ ਘਰਾਣੇ ਨਾਲ ਸੰਬੰਧ ਰੱਖਦਾ ਵਿਅਕਤੀ ਸੀ ਔਰ ਜਿਹੜਾ ਬਿਜਲੀ ਦੇ ਖੰਭੇ ਥੱਲੇ ਬੈਠ ਕੇ ਮਨਮੋਹਨ ਸਿੰਘ ਜੀ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਉਹਨਾਂ ਨੇ ਸਕੀਮ ਬਣਾਈ। ਉਹਨਾਂ ਨੇ ਕਿਹਾ ਨਰੇਗਾ ਲੈ ਕੇ ਆਉਣੀ ਹੈ, ਗਰੀਬਾਂ ਨੂੰ ਰੋਜ਼ਗਾਰ ਦੇਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ 1,40 ਕਰੋੜ ਆਬਾਦੀ ਵਾਲਾ, 140 ਕਰੋੜ ਆਬਾਦੀ ਵਾਲਾ ਇਹ ਦੇਸ਼, ਇਹਦੇ ਚ ਜ਼ਿਆਦਾ ਮਾਤਰਾ ਚ ਗਰੀਬ ਰਹਿੰਦਾ ਹੈ। ਜੇ ਗਰੀਬ ਦਾ ਬੱਚਾ ਭੁੱਖਾ ਰਹਿ ਗਿਆ, ਜੇ ਗਰੀਬ ਦਾ ਚੁੱਲ੍ਹਾ ਨਾ ਚੱਲਿਆ, ਤਾਂ ਇਸ ਦੇਸ਼ ਦੇ ਵਿੱਚ ਵੱਢਾ ਟੁੱਕੀ ਹੋ ਜਾਏਗੀ ਦਾਖਾ ਸਾਹਿਬ। ਔਰ ਅਗਰ ਗਰੀਬ ਦੇ ਘਰੇ ਰੋਟੀ ਨਹੀਂ ਹੋਏਗੀ ਤੇ ਅਮੀਰ ਚਾਰ ਸਬਜ਼ੀਆਂ ਨਾਲ ਰੋਟੀ ਖਾਏਗਾ, ਤੇ ਫਿਰ ਮਜਬੂਰਨ ਤੌਰ ਤੇ ਗਰੀਬ ਨੂੰ ਅਮੀਰ ਦੇ ਘਰ ਵਿੱਚ ਦਾਖਲ ਹੋ ਕੇ ਆਪਦੇ ਬੱਚੇ ਦੇ ਵਾਸਤੇ ਰੋਟੀ ਚੱਕਣੀ ਪੈਣੀ ਹੈ। ਇਸ ਕਰਕੇ ਡਾਕਟਰ ਮਨਮੋਹਨ ਸਿੰਘ ਨੇ ਕਿਹਾ, ਇਸ ਦੇਸ਼ ਦਾ ਜਿਹੜਾ ਗਰੀਬ ਹੈ ਉਹ ਮਿਹਨਤੀ ਹੈ, ਉਹ ਆਪਦੇ ਸਨਮਾਨ ਦੀ ਲੜਾਈ ਲੜਦਾ ਹੈ। ਉਹਨੇ ਮਨਰੇਗਾ ਦਿੱਤੀ, ਕੰਮ ਕਰੇਗਾ ਦਿਹਾੜੀ ਮਿਲੇਗੀ 100 ਦਿਨ ਦੀ, ਆਪਦੇ ਗਰੀਬਾਂ ਦਾ ਪੁੱਤਾਂ ਦਾ ਢਿੱਡ ਪਾਲ ਲਏਗਾ। ਇਸ ਕਰਕੇ ਮਨਰੇਗਾ ਚਲਾਈ ਗਈ ਸੀ ਮਨਮੋਹਨ ਸਿੰਘ ਜੀ ਨੇ। ਸੱਚੇ ਪਾਤਸ਼ਾਹ ਮਨਮੋਹਨ ਸਿੰਘ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ ਸੱਚੇ ਪਾਤਸ਼ਾਹ। ਐਸਾ ਉਹ ਵਿਅਕਤੀ ਸੀਗਾ। ਹੁਣ ਮੋਦੀ ਕਹਿੰਦਾ ਹੈ 125 ਦਿਨ ਦੇਊਂਗਾ, ਤੇ ਪੱਤਰਕਾਰ ਕਹਿੰਦੇ, ਵੱਡੇ ਵੱਡੇ ਚੈਨਲ ਕਹਿੰਦੇ ਮੋਦੀ ਨੇ ਤਾਂ 125 ਦਿਨ ਦੇ ਦਿਏ। ਉਹ ਬਈ ਮਨਰੇਗਾ ਵਾਲਿਓ, ਤੁਹਾਨੂੰ ਕਿਸੇ ਕੋਈ ਐਸਾ ਵਿਅਕਤੀ ਹੈ ਹੱਥ ਖੜਾ ਕਰੇ ਜਿਹਨੂੰ 100 ਦਿਨ ਦਾ ਰੋਜ਼ਗਾਰ ਮਿਲਿਆ ਹੋਵੇ? ਨਹੀਂ ਮਿਲਿਆ। 100 ਦਿਨ ਦਾ ਕਿਸੇ ਨੂੰ ਰੋਜ਼ਗਾਰ ਮਿਲਿਆ, ਕੰਮ ਮਿਲਿਆ? ਨਹੀਂ ਮਿਲਿਆ। ਉਹ ਭਰਾਵੋ, 30 ਦਿਨਾਂ ਤੋਂ ਵੱਧ, 40 ਦਿਨਾਂ ਨੂੰ ਪਤਾ ਸੀ 125 ਦਿਨ ਤੱਕ ਕੰਮ ਮਿਲਣਾ ਹੀ ਨਹੀਂ। ਕਾਗਜ਼ਾਂ 'ਚ 125 ਬਣਾ ਦਿਓ ਬੇਵਕੂਫ। ਜਦੋਂ 40 ਦਿਨ ਕੰਮ ਮਿਲਦਾ ਹੈ, ਉਹ ਸਾਡੀ ਮੰਗ ਹੈ ਮੋਦੀ ਸਾਹਿਬ, ਸਾਡੀਆਂ ਮਾਵਾਂ ਨੂੰ ਉਹ 600 ਰੁਪਿਆ ਦਿਹਾੜੀ ਕਰਦੇ, 600 ਰੁਪਿਆ ਦਿਹਾੜੀ ਘੱਟੋ ਘੱਟ ਚਾਹੀਦੀ ਹੈ ਮਨਰੇਗਾ ਦੀ। ਬੋਲੋ, ਚਾਹੀਦੀ ਹੈ ਕਿ ਨਹੀਂ ਚਾਹੀਦੀ? ਦੱਸੋ, ਚਾਹੀਦੀ ਹੈ? 600 ਰੁਪਿਆ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਹੈ, ਇਹ ਸਾਡੀ ਮੰਗ ਹੈ। ਮੈਂ ਤਾਂ ਪਿੰਡਾਂ 'ਚ ਰਹਿੰਦਾ, ਹੁਣ ਪਿੱਛੇ ਥੋੜੇ ਜਿਹੇ ਸਾਲਾਂ ਦਾ ਸ਼ਹਿਰ 'ਚ ਰਹਿਣ ਲੱਗੇ, ਮੈਨੂੰ ਪਤਾ ਹੈ।